ਸਾਡੀ ਸੀਟ ਨੂੰ ਕੋਈ ਖਤਰਾ ਨਹੀਂ, ਅਸੀਂ ਜਿੱਤੇ ਹੋਏ। ਮੋਦੀ ਜੀ ਦੀ ਗਰੰਟੀ ਬੋਲਦੀ ਪਈ ਹੈ। ਅਸੀਂ ਆਪਣੇ ਮੂੰਹੋਂ ਕੁਝ ਨਹੀਂ ਕਹਿ ਰਹੇ, ਮੋਦੀ ਜੀ ਦਾ ਕੰਮ ਕਹਿ ਰਹੇ। ਇੱਕ ਪਾਸੇ ਮੋਦੀ ਜੀ ਦੇ ਦਸ ਸਾਲ, ਇੱਕ ਪਾਸੇ ਦੂਜੀ ਸਰਕਾਰਾਂ ਦੇ ਪੰਜਾਹ ਸਾਲ। ਲੋਕ ਉਤਸ਼ਾਹਿਤ ਹੈ ਇਲੈਕਸ਼ਨ ਨੂੰ ਲੈ ਕੇ। ਲੋਕੀ ਚਾਹੁੰਦੇ ਸੀ ਕਿ ਇਲੈਕਸ਼ਨ ਡਿਕਲੇਅਰ ਹੋਣ ਤਾਂ ਮੋਦੀ ਜੀ ਨੂੰ ਵੋਟ ਪਾਉਣ।
ਦਸ ਸਾਲਾਂ ਤੋਂ ਕਿਰਨ ਖੇਰ ਜੀ ਇੱਥੇ ਬੀਜੇਪੀ ਤੋਂ ਲੜੇ ਹੈ, ਕੋਈ ਉਹਨਾਂ ਨੇ ਫੀਲਡ 'ਚ ਕੋਈ ਇੰਨਾ ਕੰਮ ਨਹੀਂ ਕੀਤਾ।
ਜਨਤਾ ਜਿਹੜੀ ਹੈ ਉਹ ਜਨਾਰਦਨ ਹੈ, ਰੱਬ ਹੈ ਜਨਤਾ, ਤੇ ਉਹ ਜਨਤਾ ਨੂੰ ਹੀ ਹਮੇਸ਼ਾ ਕਟਘਰੇ 'ਚ ਖੜਾ ਕਰ ਦਿੰਦੇ ਆ। ਸੰਜੇ ਟੰਡਨ ਦਾ ਨਾਮ ਡਿਕਲੇਅਰ ਹੁੰਦੇ ਹੀ ਹੁਣ ਤਾਂ ਇਹ ਗਿਣਿਆ ਜਾ ਰਿਹਾ ਕਿ ਇੱਕ ਲੱਖ, ਦੋ ਲੱਖ, ਤਿੰਨ ਲੱਖ ਚ ਇਹ ਗਿਣਤੀ ਹੋ ਰਹੀ ਹੈ ਜੀ। ਹੁਣ ਤਾਂ ਬਾਹਰ ਦੇ ਕੈਂਡੀਡੇਟ ਨੂੰ ਤੇ ਦੋਗਲੇ ਕੈਂਡੀਡੇਟ ਨੂੰ ਪਸੰਦ ਨਹੀਂ ਕਰ ਰਹੇ ਇੱਥੇ ਲੋਕੀ। ਡੈਮੋਕ੍ਰੇਸੀ ਕਿੱਦਾਂ ਮਤਲਬ ਮਜ਼ਬੂਤ ਰੱਖਣਾ, ਇਹ ਮੋਦੀ ਸਰਕਾਰ ਜਾਣਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡਾ ਚੈਨਲ ਸੈਵਨ 'ਚ ਸਵਾਗਤ ਕਰਦਾ ਹਾਂ। ਮੈਂ ਹਾਂ ਮਨੀ। ਅੱਜ ਸਾਡੇ ਨਾਲ ਚੰਡੀਗੜ੍ਹ ਦੇ ਸਪੋਕਸਪਰਸਨ ਨਰੇਸ਼ ਅਰੋੜਾ ਜੀ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ Lok Sabha Elections chandigarh ਸੀਟ ਨੂੰ ਲੈ ਕੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬੜਾ ਵਧੀਆ ਮਨੀ ਜੀ, thank you.
Sir, ਤੁਹਾਨੂੰ ਕੀ ਲੱਗਦਾ ਚੰਡੀਗੜ੍ਹ ਦੇ ਸੀਟ 'ਤੇ ਬੀਜੇਪੀ ਦੀ ਕੀ ਪੋਜੀਸ਼ਨ?
ਚੰਡੀਗੜ੍ਹ ਦੀ ਸੀਟ ਜਿਸ ਦਿਨ ਡਿਕਲੇਅਰ ਹੋਈ ਸੀਗੀ, ਸੰਜੇ ਜੀ ਦਾ ਨਾਮ, ਸੰਜੇ ਟੰਡਨ ਜੀ ਦਾ ਨਾਮ, ਸੰਜੇ ਜੀ ਬੜੇ ਹਰਮਨ ਪਿਆਰੇ ਨੇਤਾ ਚੰਡੀਗੜ੍ਹ ਦੇ। ਬੀਜੇਪੀ ਦੇ ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਇਹ ਤਾਂ ਹੈ ਹੀ ਹੈ, ਪਰ ਬੀਜੇਪੀ ਤੋਂ ਬਾਅਦ ਵੀ ਹੋਰ ਪਾਰਟੀਆਂ ਦੇ ਲੋਕ ਵੀ ਸੰਜੇ ਜੀ ਨੂੰ ਬਹੁਤ ਪਸੰਦ ਕਰਦੇ ਆ। ਸੰਜੇ ਜੀ ਦੀ ਵਰਕਿੰਗ ਬੜੀ ਅੱਛੀ ਹੈ, ਉਹਨਾਂ ਦਾ ਮਿਲਣਾ ਬੜਾ ਅੱਛਾ ਹੈ, ਅਵੇਲੇਬਿਲਿਟੀ ਹੈਗੀ ਲੋਕਾਂ ਨੂੰ ਲੈ ਕੇ, ਤੇ ਵਿਜ਼ਨਰੀ ਬੰਦੇ ਆ, ਇਹ ਸਾਰੇ ਜਾਣਦੇ ਆ। ਇਸ ਕਰਕੇ ਸਾਡੀ ਸੀਟ ਨੂੰ ਕੋਈ ਖਤਰਾ ਨਹੀਂ, ਅਸੀਂ ਜਿੱਤੇ ਹੋਏ ਆ।
ਸਰ, ਅੱਜ ਫੇਜ਼ ਟੂ ਇਲੈਕਸ਼ਨ, ਮਤਲਬ ਦੂਜਾ ਦੌਰ ਅੱਜ ਇਲੈਕਸ਼ਨ ਦਾ, ਤੁਸੀਂ ਕੀ ਦੇਖਦੇ ਹੋ ਜਿਹੜੀ ਨੜਿੰਨਵੇਂ ਸੀਟਸ ਅੱਜ ਹੈਗੀ ਹੈ ਇਹਨਾਂ ਦੀ, ਤੇ ਬੀਜੇਪੀ ਦਾ ਪੱਲੜਾ ਭਾਰੀ ਰਹੂਗਾ ਜਾਂ ਇੰਡੀਆ ਅਲਾਇੰਸ ਦਾ ਰਹੂਗਾ?
ਮੋਦੀ ਜੀ ਦੀ ਗਰੰਟੀ ਬੋਲਦੀ ਪਈ ਹੈ। ਅਸੀਂ ਆਪਣੇ ਮੂੰਹੋਂ ਕੁਝ ਨਹੀਂ ਕਹਿ ਰਹੇ, ਮੋਦੀ ਜੀ ਦਾ ਕੰਮ ਕਹਿ ਰਿਹਾ। ਸੱਤਰ ਸਾਲ ਦੇ ਜਿਹੜੀ ਅੱਜ ਤੱਕ ਦਾ ਸਾਡੇ ਦੇਸ਼ ਆਜ਼ਾਦ ਹੋਏ ਨੂੰ ਹੋ ਗਏ, ਇੱਕ ਪਾਸੇ ਮੋਦੀ ਜੀ ਦੇ ਦਸ ਸਾਲ, ਇੱਕ ਪਾਸੇ ਦੂਜੀ ਸਰਕਾਰਾਂ ਦੇ ਪੰਜਾਹ ਸਾਲ, ਲੋਕੀ ਆਪ ਦੇਖ ਰਹੇ ਡਿਫਰੈਂਸ, ਤੇ ਕਹਿਣ ਦੀ ਕੋਈ ਲੋੜ ਹੀ ਨਹੀਂ ਹੈ। ਅਸੀਂ ਸਿਰਫ ਮਿਹਨਤ ਕਰ ਰਹੇ ਹਾਂ, ਮੋਦੀ ਜੀ ਦੀ ਇੱਕ ਜਿਹੜੇ ਕੰਮ ਕੀਤੇ ਹੋਏ ਉਹ ਲੋਕਾਂ ਤੱਕ ਪਹੁੰਚਾ ਰਹੇ ਆ, ਬਾਕੀ ਲੋਕੀ ਆਪ ਨਿਕਲ ਕੇ। ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਮਨੀ ਜੀ ਕਿ ਲੋਕ ਉਤਸ਼ਾਹਿਤ ਹੈ ਇਲੈਕਸ਼ਨ ਨੂੰ ਲੈ ਕੇ। ਲੋਕੀ ਚਾਹੁੰਦੇ ਸੀ ਕਿ ਇਲੈਕਸ਼ਨ ਡਿਕਲੇਅਰ ਹੋਣ ਤਾਂ ਮੋਦੀ ਜੀ ਨੂੰ ਵੋਟ ਪਾਉਣ ਜਾਈਏ।
ਸਰ, ਹੁਣ ਚੰਡੀਗੜ੍ਹ ਦਾ ਜੋ ਸੀਟ ਕਹਿੰਦੇ ਪਿਛਲੇ ਸਾਲ ਦਸ ਸਾਲਾਂ ਤੋਂ ਕਿਰਨ ਖੇਰ ਜੀ ਇੱਥੇ ਬੀਜੇਪੀ ਤੋਂ ਲੜੇ ਹੈ, ਕੋਈ ਉਹਨਾਂ ਨੇ ਫੀਲਡ 'ਚ ਕੋਈ ਇੰਨਾ ਕੰਮ ਨਹੀਂ ਕੀਤਾ ਜਿਹੜਾ ਓਪੋਜੀਸ਼ਨ ਪਾਰਟੀ ਕਹਿੰਦੀ ਹੈ। ਕਿ ਤੁਹਾਨੂੰ ਲੱਗਦਾ ਕਿ ਚੰਡੀਗੜ੍ਹ 'ਚ ਕੰਮ ਨਹੀਂ ਹੋਇਆ?
ਓਪੋਜੀਸ਼ਨ ਓਪੋਜੀਸ਼ਨ ਕੋਲ ਕਹਿਣ ਨੂੰ ਕੁਝ ਹੈ ਹੀ ਨਹੀਂ।
ਚੰਡੀਗੜ੍ਹ 'ਚ ਜੇ ਉਹ ਸਾਡੇ ਨਾਲ ਵਨ ਟੂ ਵਨ ਕਰਨ, ਅਸੀਂ ਗਿਣਾ ਦਈਏ। ਪੂਰੇ ਦੇਸ਼ 'ਚ ਜੋ ਕੁਛ ਨਹੀਂ ਹੋਇਆ, ਉਹ ਚੰਡੀਗੜ੍ਹ 'ਚ ਹੋਇਆ। ਦੋ ਸੌ ਤਿੰਨ ਸੌ ਕਿਲੋਮੀਟਰ ਸਾਈਕਲ ਟਰੈਕ ਬਣ ਗਏ। ਸਾਈਕਲ ਟਰੈਕ ਬਣਿਆ ਪੈਰਲਲ ਟਰਾਂਸਪੋਰਟੇਸ਼ਨ ਦੇ, ਉਹਨਾਂ ਦੇ ਉੱਪਰ ਲਾਈਟਸ ਵੀ ਲੱਗੀਆਂ, ਕਰੋੜੋਂ ਰੁਪਏ ਦਾ ਪ੍ਰੋਜੈਕਟ ਹੈ। ਵਰਲਡ ਬਰਡ ਪਾਰਕ ਬਣਿਆ, ਆਪਣੇ ਆਪ 'ਚ ਇੱਕ ਡੈਸਟੀਨੇਸ਼ਨ ਹੈਗਾ। ਸਟੂਡੈਂਟਸ ਦੀ ਜਿਹੜੀ ਮੈਡੀਕਲ ਸਟੂਡੈਂਟਸ ਦੀਆਂ ਸੀਟਾਂ ਵਧਾਈਆਂ, ਆਪਣੇ ਆਪ 'ਚ ਇੱਕ ਮਾਈਲਸਟੋਨ ਹੈਗਾ। ਹੋਰ ਕਈ ਚੀਜ਼ਾਂ ਹੈਗੀਆਂ, ਜੇ ਗਿਣਾਉਣਾ ਚਾਹਾਂ ਤਾਂ ਮੈਂ ਪੂਰੀ ਹਿਸਟਰੀ ਲਿਖ ਕੇ ਦੇ ਸਕਦਾ ਤੁਹਾਡੇ ਤੋਂ। ਆਪੋਜੀਸ਼ਨ ਕੋਲ ਕੁਝ ਹੈ ਹੀ ਨਹੀਂ ਕਹਿਣ ਨੂੰ।
ਸਰ, ਅੱਜ ਫੈਸਲਾ ਵੀ ਆਇਆ ਸੁਪਰੀਮ ਕੋਰਟ ਦਾ ਕਿ ਈਵੀਐਮ ਔਰ ਵੀਵੀਪੈਟ ਦੀ ਹੰਡਰਡ ਪਰਸੈਂਟ ਗਿਣਤੀ ਨਹੀਂ ਹੋਏਗੀ। ਤੁਸੀਂ ਇਸ ਫੈਸਲੇ ਨੂੰ ਕਿੱਦਾਂ ਦੇਖਦੇ ਹੋ?
ਮੈਂ ਫੈਸਲੇ ਤੋਂ ਖੁਸ਼ ਹਾਂ ਤੇ ਇਹੀ ਹੋਣਾ ਸੀਗਾ ਫੈਸਲਾ। ਫੈਸਲਾ ਵੀ ਆਪੋਜੀਸ਼ਨ ਕੋਲ ਕੁਝ ਹੈ ਨਹੀਂ ਕਹਿਣ ਨੂੰ। ਜਦੋਂ ਹਿਮਾਚਲ ਜਿੱਤਦੇ ਆ ਤਾਂ ਵੀਵੀਪੈਟ ਤੇ ਮਸ਼ੀਨ ਠੀਕ ਹੁੰਦੀ ਹੈ, ਈਵੀਐਮ। ਜਦੋਂ ਉਹ ਕਰਨਾਟਕ ਜਿੱਤਦੇ ਆ ਤਾਂ ਠੀਕ ਹੁੰਦੀ ਹੈ। ਜਦੋਂ ਆਮ ਆਦਮੀ ਪਾਰਟੀ ਵਾਲੇ ਪੰਜਾਬ 'ਚ ਜਿੱਤਦੇ ਆ ਤਾਂ ਠੀਕ ਹੁੰਦੇ ਆ ਤੇ ਸ਼ਪਥ ਵੀ ਲੈ ਲੈਂਦੇ ਆ, ਸਭ ਕੁਝ ਹੋ ਜਾਂਦਾ। ਪਰ ਜਦੋਂ ਉਹ ਹਾਰਦੇ ਆ, ਹਾਰ ਦਾ ਠਿਕਰਾ ਉਹਨਾਂ ਨੂੰ ਉਹਨਾਂ ਨੂੰ ਸੋਚਣਾ ਚਾਹੀਦਾ ਉਹ ਹਾਰੇ ਕਿਉਂ। ਜਨਤਾ ਇਸ ਚੀਜ਼ ਨੂੰ, ਜਦੋਂ ਵੀ ਉਹ ਈਵੀਐਮ ਤੇ ਇਲਜ਼ਾਮ ਲਗਾਉਂਦੇ ਆ, ਉਹ ਈਵੀਐਮ ਤੇ ਇਲਜ਼ਾਮ ਨਹੀਂ ਲਗਾਉਂਦੇ, ਉਹ ਇਲਜ਼ਾਮ ਲਗਾਉਂਦੇ ਆ ਵੋਟਰ ਤੇ। ਉਹ ਵੋਟਰ ਨੂੰ ਗਲਤ ਸਾਬਿਤ ਕਰਦੇ ਆ ਕਿ ਵੋਟਰ ਨੇ ਵੋਟ ਨਹੀਂ ਪਾਈ ਸੀਗੀ। ਇਸ ਚੀਜ਼ ਤੋਂ ਵੋਟਰ ਹੋਰ ਖਫਾ ਹੋ ਜਾਂਦਾ ਉਹਨਾਂ ਤੋਂ। ਵੋਟ ਜਨਤਾ ਜਿਹੜੀ ਹੈ ਉਹ ਜਨਾਰਦਨ ਹੈ, ਰੱਬ ਹੈ ਜਨਤਾ, ਤੇ ਉਹ ਜਨਤਾ ਨੂੰ ਹੀ ਹਮੇਸ਼ਾ ਕਟਘਰੇ 'ਚ ਖੜਾ ਕਰ ਦਿੰਦੇ ਆ ਤੇ ਇਸ ਕਰਕੇ ਵੋਟਰ ਉਹਨਾਂ ਦੇ ਨਾਲ ਕਦੀ ਖੜਦਾ ਹੀ ਨਹੀਂ ਹੈ।
ਸਰ, ਇੱਕ ਮਸ਼ਹੂਰ ਯੂਟਿਊਬਰ ਹੈ ਮਨੀ ਮਨੀਸ਼ ਕਸ਼ਯਪ ਜੀ, ਜੋ ਬੀਜੇਪੀ 'ਚ ਜੁਆਇਨ ਕਰ ਚੁੱਕੇ ਹੈ, ਬਿਹਾਰ ਤੋਂ ਉਹ ਹੈਗੇ ਹੈ। ਕਹਿੰਦੇ ਮਨੀਸ਼ ਕਸ਼ਯਪ ਜੀ ਦਾ ਬਿਆਨ ਵੀ ਆਇਆ ਹੈ ਕਿ ਮੈਂ ਬੀਜੇਪੀ ਦੇ ਵਿੱਚ ਰਹਿੰਦੇ ਹੋਏ ਬਿਹਾਰ ਦਾ ਵਿਕਾਸ ਕਰਾਂਗਾ। ਤੁਹਾਨੂੰ ਕੀ ਲੱਗਦਾ ਹੈ, ਇੱਕ ਪਹਿਲੇ ਸਰਕਾਰ ਦੇ ਖਿਲਾਫ ਚੱਲਦੇ ਰਹਿਣਾ, ਉਸ ਤੋਂ ਬਾਅਦ ਬੀਜੇਪੀ 'ਚ ਸ਼ਾਮਲ ਹੋ ਜਾਣਾ, ਫਿਰ ਤੁਹਾਨੂੰ ਕੀ ਲੱਗਦਾ ਕਿ ਕਿੱਦਾਂ ਦੇਖਦੇ ਤੁਸੀਂ ਇਸ ਚੀਜ਼ ਨੂੰ?
ਦੇਖੋ, ਜਦੋਂ ਕਿਸੇ ਆਈਡੀਓਲੋਜੀ ਨਾਲ ਕੋਈ ਬੰਦਾ ਕੰਮ ਕਰਦਾ ਨਾ, ਤੇ ਉਹ ਬੰਦਾ ਨਹੀਂ ਕੰਮ ਕਰਦਾ, ਪਾਰਟੀ ਕੰਮ ਕਰਦੀ ਹੈ। ਤੁਸੀਂ ਸਾਡੇ ਸੰਕਲਪ ਪੱਤਰ ਦੇਖੋ, ਉਹਦੇ 'ਚ ਜੋ ਜੋ ਚੀਜ਼ਾਂ ਲਿਖੀਆਂ ਹੈ, ਰਾਸ਼ਟਰੀ ਲੈਵਲ ਤੇ ਇੱਕ ਸੰਕਲਪ ਪੱਤਰ ਬਣਿਆ, ਉਹ ਸੈਂਟਰ ਦੀ ਗਰੰਟੀ ਹੈ ਕਿ ਸੈਂਟਰ ਉਹਨੂੰ ਪੂਰਾ ਕਰੇਗਾ ਤੇ ਲੋਕਲ ਕੈਂਡੀਡੇਟ ਨੂੰ ਵੀ ਉਹ ਕਰਨਾ ਪੈ ਜਾਂਦਾ। ਲੋਕਲ ਮੁੱਦੇ ਪਲੱਸ ਸੈਂਟਰ ਦੇ ਮੁੱਦੇ ਤੇ ਸੈਂਟਰ ਦੀ ਆਈਡੀਓਲੋਜੀ ਇਹ ਕੰਮ ਕਰਦੀ ਹੈ।
ਸਰ, ਲੋਕਾਂ 'ਚ ਬੜਾ ਕੁਐਸਚਨ ਕਿ ਬਾਰ-ਬਾਰ ਆ ਰਿਹਾ ਕਿ ਲੋਕ ਸਭਾ ਦੇ ਵਿੱਚ ਚੰਡੀਗੜ੍ਹ ਦੀ ਗੱਲ ਕੋਈ ਕਰ ਨਹੀਂ ਰਿਹਾ। ਹਰ ਕੋਈ ਲੋਕਤੰਤਰ ਬਚਾਉਣ ਨੂੰ ਕਰ ਰਿਹਾ, ਕੋਈ ਆਪਣੀ ਗਰੰਟੀ ਨੂੰ ਗੱਲ ਕਰ ਰਿਹਾ। ਚੰਡੀਗੜ੍ਹ ਦੇ ਅਸਲ ਦੇ ਮੁੱਦੇ ਕੀ ਹੈ? ਨਾ ਬੀਜੇਪੀ ਗੱਲ ਕਰ ਰਹੀ ਹੈ, ਨਾ ਕਾਂਗਰਸ ਗੱਲ ਕਰ ਰਹੀ ਹੈ।
ਦੇਖੋ, ਕਾਂਗਰਸ ਕੀ ਗੱਲ ਕਰੇਗੀ? ਉਹਨਾਂ ਦੇ ਜਿਹੜੇ ਕਾਂਗਰਸ ਦੇ ਪਹਿਲਾਂ ਤਿੰਨ ਵਾਰ ਇੱਥੋਂ ਸਾਂਸਦ ਰਹੇ ਹੈ, ਉਹਨਾਂ ਦਾ ਨਾਮ ਕਰਪਸ਼ਨ ਨਾਲ ਜੁੜਦਾ ਰਿਹਾ। ਉਹਨਾਂ ਨੇ ਕੀ ਵਿਕਾਸ ਕਰਿਆ? ਕੀ ਗੱਲ ਕਰਨਗੇ ਉਹ ਇਹਦੇ ਵਾਸਤੇ? ਚੰਡੀਗੜ੍ਹ ਮਤਲਬ ਇੱਕ ਵਾਰ ਉਹ ਰਾਜ ਮੰਤਰੀ ਰਹੇ ਆ, ਇੱਕ ਵਾਰ ਉਹ ਰੇਲਵੇ ਮੰਤਰੀ ਰਹੇ ਆ, ਤਿੰਨ ਵਾਰ ਦੇ ਟਰਮ 'ਚ ਉਹਨਾਂ ਨੇ ਵਿਕਾਸ ਉਹਨਾਂ ਨੂੰ ਪਤਾ ਹੀ ਨਹੀਂ ਕੁਛ ਨਹੀਂ। ਤੇ ਜਿਹੜਾ ਕੈਂਡੀਡੇਟ ਹੁਣ ਚੰਡੀਗੜ੍ਹੋਂ ਲੜਨ ਆਇਆ ਮਨੀਸ਼ ਤਿਵਾਰੀ, ਉਹਨੂੰ ਚੰਡੀਗੜ੍ਹ ਬਾਰੇ ਪਤਾ ਹੀ ਕੁਛ ਨਹੀਂ, ਉਹਦਾ ਆਪਣਾ ਕੋਈ ਸਟੈਂਡ ਨਹੀਂ। ਸਾਈਕਲ ਦਾ ਵੀ ਸਟੈਂਡ ਹੁੰਦਾ, ਮਨੀਸ਼ ਤਿਵਾਰੀ ਦੇ ਕੋਈ ਸਟੈਂਡ ਹੀ ਨਹੀਂ। ਕਦੀ ਉਹ ਲੁਧਿਆਣੇ ਤੋਂ ਲੜਦੇ ਆ, ਕਦੀ ਉਹ ਅਨੰਦਪੁਰ ਸਾਹਿਬ ਤੋਂ ਲੜਦੇ ਆ, ਕਦੀ ਵੀ ਉਹਨਾਂ ਨੇ ਆਪਣੀ ਲੋਕ ਸਭਾ ਦੁਬਾਰਾ ਰਿਪੀਟ ਨਹੀਂ ਕੀਤੀ। ਉਹ ਕੀ ਗੱਲ ਕਰਨਗੇ ਚੰਡੀਗੜ੍ਹ ਦੀ? ਜੇ ਚੰਡੀਗੜ੍ਹ ਦੀ ਜਨਤਾ ਨੇ ਉਹਨਾਂ ਨੂੰ ਕੋਈ ਆਸ਼ੀਰਵਾਦ ਦੇ ਵੀ ਦਿੱਤਾ, ਅਗਲੀ ਵਾਰ ਕਿਤੇ ਹੋਰ ਜਾਣਗੇ। ਦੂਜੀ ਗੱਲ, ਇੱਕ ਵੱਡੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਹਾਂ, ਚੰਡੀਗੜ੍ਹ ਦੀ ਜਨਤਾ ਬੜੀ ਪੜ੍ਹੀ ਲਿਖੀ ਜਨਤਾ ਹੈ। ਇੱਕ ਗੱਲ ਸਮਝ ਲਿਓ ਮੰਨੀ ਜੀ, ਚੰਡੀਗੜ੍ਹ ਦੀ ਜਨਤਾ ਇਹ ਜਾਣ ਰਹੀ ਹੈ ਕਿ ਵੀ ਅੱਧੇ ਪੰਜਾਬ ਤੇ ਚੰਡੀਗੜ੍ਹ ਆਪਸ 'ਚ ਬੜਾ ਮਿਕਸ ਹੈ। ਅੱਧੇ ਕਿਲੋਮੀਟਰ ਬਾਅਦ ਜਾਂ ਸੇਮ ਗਲੀਆਂ ਜਾ ਕੇ ਪੰਜਾਬ 'ਚ ਵੜ ਜਾਂਦੀਆਂ, ਸੇਮ ਗਲੀਆਂ ਚੰਡੀਗੜ੍ਹ 'ਚ ਆਉਂਦੀਆਂ। ਉਹੀ ਇੱਕ ਮਿੰਟ ਦੀ ਇੱਕ ਸਟੈਪ ਜਾ ਕੇ ਉੱਥੇ ਉਹ ਜੱਫੀਆਂ ਪਾ ਰਹੇ ਆ, ਆਨ ਮਿਲੋ ਸਜਣਾ ਕਰ ਰਹੇ ਆ। ਚੰਡੀਗੜ੍ਹ 'ਚ ਵੜਦੇ ਹਮ ਆਪਕੇ ਹੈ ਕੌਣ ਪਿਕਚਰ ਚੱਲ ਰਹੀ ਹੈ। ਤੇ ਚੰਡੀਗੜ੍ਹ ਦੀ ਜਨਤਾ ਨਹੀਂ ਜਾਣਦੀ ਵੀ ਆਮ ਆਦਮੀ ਪਾਰਟੀ ਪੰਜਾਬ 'ਚ, ਕਾਂਗਰਸ ਦੀ ਪਾਰਟੀ ਪੰਜਾਬ ਤੇ ਆਮ ਆਦਮੀ ਪਾਰਟੀ ਉੱਥੇ ਤਾਂ ਲੜ ਰਹੇ, ਇੱਕ ਦੂਜੇ ਨੂੰ ਗਾਲਾਂ ਕੱਢ ਰਹੇ, ਇੱਕ ਦੂਜੇ ਤੇ ਪਰਚੇ ਪਾ ਰਹੇ ਆ, ਤੇ ਚੰਡੀਗੜ੍ਹ 'ਚ ਆ ਕੇ ਉਹ ਇਕੱਠੇ ਲੜ ਰਹੇ। ਕਿ ਚੰਡੀਗੜ੍ਹ ਦੀ ਜਨਤਾ ਨੂੰ ਬੇਵਕੂਫ ਸਮਝਿਆ ਉਹਨਾਂ ਨੇ? ਚੰਡੀਗੜ੍ਹ ਦੀ ਜਨਤਾ ਬੜੀ ਸਮਝਦਾਰ ਹੈ। ਦੂਜੀ ਇੱਕ ਗੱਲ, ਚੰਡੀਗੜ੍ਹ ਦੇ ਲੋਕੀ ਚੰਡੀਗੜ੍ਹੀਅਨ ਹੋਣ 'ਚ ਬੜਾ ਗਰਵ ਮਹਿਸੂਸ ਕਰਦੇ ਆ ਤੇ ਆਪਣੇ ਆਪ ਨੂੰ ਕਦੀ ਠੱਗ ਠੱਗਣ ਨਹੀਂ ਦੇਣਗੇ ਉਹ। ਇਹ ਜਿਹੜਾ ਠੱਗਣਾ ਚਾਹੁੰਦੇ ਆ ਆਮ ਆਦਮੀ ਪਾਰਟੀ ਦੇ ਅਲਾਈਅੰਸ ਤੇ ਇੰਡੀਆ ਅਲਾਈਅੰਸ ਦੇ ਨਾਂ ਤੋਂ, ਇਹ ਚੰਡੀਗੜ੍ਹ ਦੀ ਜਨਤਾ ਇਹਨਾਂ ਨੂੰ ਦੱਸ ਦੂਗੀ। ਅੱਜ ਤੱਕ ਬੀਜੇਪੀ ਦਾ ਕੈਂਡੀਡੇਟ ਅੱਛੇ ਮਾਰਜਨ ਨਾਲ ਜਿੱਤਿਆ, ਪਰ ਐਤਕੀ ਰਿਕਾਰਡ ਮਾਰਜਨ ਨਾਲ ਜਿੱਤਣਗੇ। ਸੰਜੇ ਟੰਡਨ ਦਾ ਨਾਮ ਡਿਕਲੇਅਰ ਹੁੰਦੇ ਹੀ ਹੁਣ ਤਾਂ ਇਹ ਗਿਣਿਆ ਜਾ ਰਿਹਾ ਹੈ ਕਿ ਇੱਕ ਲੱਖ, ਦੋ ਲੱਖ, ਤਿੰਨ ਲੱਖ, ਚਾਰ, ਇਹ ਗਿਣਤੀ ਹੋ ਰਹੀ ਹੈ ਜੀ। ਹੁਣ ਤਾਂ ਬਾਹਰ ਦੇ ਕੈਂਡੀਡੇਟ ਨੂੰ ਤੇ ਦੋਗਲੇ ਕੈਂਡੀਡੇਟ ਨੂੰ ਪਸੰਦ ਨਹੀਂ ਕਰ ਰਹੇ ਇੱਥੇ ਲੋਕੀ। ਚੰਡੀਗੜ੍ਹ ਦੀ ਜਨਤਾ ਕਹਿ ਰਹੀ ਹੈ, ਉਹਨਾਂ ਦੇ ਆਪਣੇ ਲੀਡਰ ਨਹੀਂ ਉਹਨਾਂ ਨਾਲ ਸਟੈਂਡ ਕਰ ਰਹੇ। ਕਾਂਗਰਸ ਦੇ ਪੁਰਾਣੇ ਲੀਡਰ ਜਿਨ੍ਹਾਂ ਦੇ ਦਮ ਤੇ ਜਿਹੜੇ ਥੰਬ ਸੀਗੇ ਕਾਂਗਰਸ ਦੇ, ਉਹ ਅਸਤੀਫੇ ਤੇ ਅਸਤੀਫਾ, ਅਸਤੀਫੇ ਤੇ ਅਸਤੀਫਾ, ਅਸਤੀਫੇ ਦੀ ਬਾੜ ਆਈ ਹੋਈ ਆ। ਉਹਨਾਂ ਨੂੰ ਬਾਹਰੋਂ ਬੰਦੇ ਲਿਆਣੇ ਪੈ ਰਹੇ ਇੱਥੇ ਆਪਣੀ ਕੰਪੇਨਿੰਗ ਵਾਸਤੇ। ਤੁਸੀਂ ਉਹਨਾਂ ਦੀ ਕੰਪੇਨਿੰਗ ਦੇਖੋ, ਕੌਣ ਆ ਉਹਨਾਂ ਦੀ ਕੰਪੇਨਿੰਗ? ਲੋਕਲ ਲੀਡਰ ਹੀ ਨਹੀਂ ਹੈਗੇ। ਜਿਹੜੇ ਲੀਡਰ ਜਨਤਾ ਵਿੱਚ ਜਾਣ, ਉਹ ਚਿਹਰਾ ਵੀ ਤਾਂ ਚਾਹੀਦਾ। ਇਹਨਾਂ ਕੋਲ ਚਿਹਰਾ ਹੀ ਨਹੀਂ ਹੈਗਾ। ਉਹ ਲੋਕੀ ਛੱਡ ਰਹੇ, ਇਹਨਾਂ ਦੇ ਬੰਦੇ ਛੱਡ ਰਹੇ ਡਿਊ ਰੀਜ਼ਨ। ਇਹ ਭੱਜਦੇ ਆ ਆਪਣੀ ਲੋਕ ਸਭਾ ਛੱਡ ਕੇ ਹਮੇਸ਼ਾ। ਕੀ ਸੇਵਾ ਕਰਨਗੇ ਇਹ? ਆਪਣੇ ਪਾਰਟੀ ਦੇ ਵਰਕਰਾਂ ਨੂੰ ਉੱਥੇ ਛੱਡ ਕੇ ਆ ਗਏ।
ਸਰ, ਕੇਜਰੀਵਾਲ ਦੀ ਅਰੈਸਟ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ?
ਕਾਨੂੰਨ ਆਪਣਾ ਕੰਮ ਕਰ ਰਿਹਾ ਜੀ। ਈਡੀ ਨੇ ਆਪਣਾ ਕੰਮ ਕੀਤਾ, ਹੁਣ ਕੋਰਟ 'ਚ ਹੈਗੇ ਉਹ, ਕਦੀ ਸੁਪਰੀਮ ਕੋਰਟ ਕਦੀ ਹਾਈ ਕੋਰਟ 'ਚ ਆਪਣਾ ਕਰ ਰਿਹਾ। ਇਹਦੇ ਤੇ ਮੇਰਾ ਬਿਆਨ ਦੇਣਾ ਕੁਝ ਬਣਦਾ ਨਹੀਂ। ਕੋਰਟ ਆਪਣੀ ਕਾਰਵਾਈ ਕਰ ਰਿਹਾ, ਜੋ ਵੀ ਫੈਸਲਾ ਕਰੇਗਾ।
ਬਟ ਸਰ, ਓਪੋਜੀਸ਼ਨ ਵੀ ਇਲਜ਼ਾਮ ਲਾਉਂਦੀ ਆ ਰਹੀ ਹੈ ਕਿ ਜਿਹੜੀ ਬੀਜੇਪੀ ਹੈ ਈਡੀ ਔਰ ਸੀਬੀਆਈ ਨੂੰ ਚਲਾ ਰਹੀ ਹੈ। ਤੁਹਾਨੂੰ ਕੀ ਲੱਗਦਾ ਇਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਓਪੋਜੀਸ਼ਨ ਇਲਜ਼ਾਮ ਦੇ ਇਲਾਵਾ ਕੀ ਕਰ ਸਕਦੇ ਆ? ਜਦੋਂ ਸੰਜੇ ਸਿੰਘ ਨੂੰ ਜ਼ਮਾਨਤ ਮਿਲਦੀ ਆ ਤਾਂ ਕਹਿੰਦੇ ਜੀ ਲੋਕਤੰਤਰ ਜੀਤ ਗਿਆ। ਜਦੋਂ ਕੇਜਰੀਵਾਲ ਦੀ ਜ਼ਮਾਨਤ ਰੱਦ ਹੁੰਦੀ ਹੈ ਤਾਂ ਕਹਿੰਦੇ ਕਾਨੂੰਨ ਖਤਰੇ ਮੇਂ, ਲੋਕਤੰਤਰ ਖਤਰੇ ਮੇਂ ਹੈ। ਤੇ ਐਸੀ ਓਪੋਜੀਸ਼ਨ ਦਾ ਆਪਾਂ ਕੀ ਜਵਾਬ ਦੇ ਸਕਦੇ ਹਾਂ? ਜਨਤਾ ਹੀ ਜਵਾਬ ਦੇਗੀ, ਜਨਤਾ ਵੀ ਸਿਆਣੀ ਹੈ। ਹੁਣ ਤੁਹਾਡੇ ਵਰਗੇ ਮੀਡੀਆ ਦੇ ਪੱਤਰਕਾਰਾਂ ਨੇ, ਯੂਟਿਊਬਰਸ ਨੇ ਗੱਲ ਹੱਥ ਤੱਕ ਪਹੁੰਚਾਤੀ ਲੋਕਾਂ ਦੇ। ਸੂਚਨਾ ਹੁਣ ਲੋਕੀ ਮੁਹਤਾਜ ਨਹੀਂ ਹੈ ਸੂਚਨਾ ਦੇ, ਸੂਚਨਾ ਉਹਨਾਂ ਕੋਲ ਪਹੁੰਚਦੀ ਹੈ, ਮੈਸੇਜ ਉਹਨਾਂ ਕੋਲ ਪਹੁੰਚ ਰਿਹਾ ਵੀ ਕੀ ਠੀਕ ਹੋ ਰਿਹਾ, ਕੀ ਗਲਤ ਹੋ ਰਿਹਾ। ਜਨਤਾ ਹੁਣ ਇਲੈਕਸ਼ਨ ਦੇ ਟਾਈਮ ਦੱਸ ਦੇਗੀ ਜੀ ਕੌਣ ਠੀਕ ਸੀ, ਕੌਣ ਗਲਤ ਸੀ।
ਸਰ, ਚੰਡੀਗੜ੍ਹ ਦੇ ਅਸਲ ਮੁੱਦੇ ਕੀ ਹੈ ਜਿਹੜੇ ਤੁਸੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਕਿ ਆਉਣ ਵਾਲੇ ਪੰਜ ਸਾਲ ਦੇ ਵਿੱਚ ਬੀਜੇਪੀ ਚੰਡੀਗੜ੍ਹ ਵਿੱਚ ਇਹ ਵਾਲੇ ਵਿਕਾਸ ਕਰੂਗੀ?
ਇੱਦਾਂ ਇਹ ਸਾਡਾ ਹੁਣ ਮੈਨੀਫੈਸਟੋ ਆਣਾ, ਸੰਕਲਪ ਪੱਤਰ, ਉਸ ਤੋਂ ਪਹਿਲਾਂ ਮੈਂ ਇਹ ਗੱਲ ਕਰਾਂ ਉਹ ਮੇਰੇ ਵਾਸਤੇ ਸ਼ੋਭਾ ਨਹੀਂ ਦਿੰਦੀ। ਇੱਕ ਅੱਧੇ ਦਿਨ 'ਚ ਉਹ ਸਾਡਾ ਸੰਕਲਪ ਪੱਤਰ ਆ ਜਾਏਗਾ, ਜਿਹੜਾ ਸਾਰਿਆਂ ਨੂੰ ਲੈ ਕੇ ਕਈ ਸਾਰੇ ਮੁੱਦੇ ਆ। ਉਹਦੇ ਵਿੱਚ ਆਰ ਡਬਲਿਊ ਏ ਨੂੰ ਵੀ ਲਿੱਤਾ ਗਿਆ, ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਤੋਂ ਵੀ ਸੁਜੈਸ਼ਨ ਲਿੱਤੀਆਂ ਗਈਆਂ, ਮਾਰਕੀਟ ਵੈਲਫੇਅਰ ਐਸੋਸੀਏਸ਼ਨ ਤੋਂ ਵੀ ਸੁਜੈਸ਼ਨ ਲਿੱਤੀਆਂ ਗਈਆਂ, EMPLOYEES ਤੋਂ ਵੀ ਸੁਜੈਸ਼ਨ ਲਿੱਤੀਆਂ ਗਈਆਂ, ਕਿਉਂਕਿ ਸਾਡੀ ਇੱਕ ਵਿਕਸਿਤ ਭਾਰਤ ਯਾਤਰਾ ਦਾ ਰਥ ਨਿਕਲਿਆ ਸੀਗਾ, ਉਹਦੇ 'ਚ ਅਸੀਂ ਪਰਚੀਆਂ ਲੋਕਾਂ ਦੀ ਸੁਜੈਸ਼ਨਸ ਦੀ ਮੰਗਾਈਆਂ ਸੀ ਤੇ ਜਿੰਨੀ ਵੀ ਸੁਜੈਸ਼ਨਸ ਆਈਆਂ ਉਹਦਾ ਮਾਨ ਸਨਮਾਨ ਰੱਖਿਆ ਗਿਆ। ਉਹ ਸਾਰੇ ਉਹਦੇ 'ਚ ਤੁਹਾਨੂੰ ਦੇਖਣ ਨੂੰ ਮਿਲਣਗੇ ਸੰਕਲਪ ਪੱਤਰ 'ਚ।
ਸਰ, ਬੀਜੇਪੀ ਜੇ ਜਿਹੜੇ ਸੰਜੇ ਟੰਡਨ ਜੀ ਹੈ, ਤੁਸੀਂ ਕਹਿ ਰਹੇ ਹੋ ਲੋਕੀ ਚੰਡੀਗੜ੍ਹ ਦੇ ਉਹਨਾਂ ਨੂੰ ਬਹੁਤ ਪਸੰਦ ਕਰਦੇ ਹਨ, ਤੇ ਆਉਣ ਵਾਲੇ ਸਮੇਂ 'ਚ ਜੇ ਬੀਜੇਪੀ ਜਿੱਤ ਕੇ ਇੱਥੇ ਆਉਂਦੀ ਹੈ ਕਿ ਲੋਕ ਲੋਕੀ ਉਹਨਾਂ ਤੱਕ ਪਹੁੰਚ ਕੇ ਆਰਾਮ ਨਾਲ ਆਪਣੀ ਗੱਲ ਰੱਖ ਸਕਦੇ ਹੈ, ਜਾਂ ਕਿਰਨ ਖੇਰ ਜੀ ਜਿੱਦਾਂ ਪਹਿਲੇ ਲੋਕਾਂ ਨੂੰ ਮਿਲਦੇ ਨਹੀਂ ਸੀ, ਜੋ ਲੋਕਾਂ ਦਾ ਕਹਿਣਾ ਹੈ ਸਰਵੇ ਦੇ ਹਿਸਾਬ ਨਾਲ, ਕਿ ਸੰਜੇ ਟੰਡਨ ਜੀ ਲੋਕਾਂ ਦੀ ਗੱਲ ਸੁਣੂਗੇ?
ਬਿਲਕੁਲ ਸੁਣਨਗੇ। ਸੰਜੇ ਟੰਡਨ ਜੀ ਦੀ ਅਵੇਲੇਬਿਲਿਟੀ ਹੁਣ ਵੀ ਹੈਗੀ ਆ, ਆਉਣ ਵਾਲੇ ਟਾਈਮ 'ਚ ਵੀ ਹੋਏਗੀ। ਤੇ ਦੂਜਾ, ਬੀਜੇਪੀ ਦਾ ਸੰਗਠਨ ਬਹੁਤ ਵੱਡਾ ਹੈਗਾ। ਬੀਜੇਪੀ ਦੇ ਕੰਮ ਕਰਨ ਦਾ ਤਰੀਕਾ ਆਪਣਾ ਹੁੰਦਾ। ਹਰ ਹੁਣ ਵੀ ਜਨਤਾ ਦੀ ਗੱਲ ਸੁਣੀ ਜਾਂਦੀ ਹੈ, ਆਉਣ ਵਾਲੇ ਟਾਈਮ 'ਚ ਹੋਰ ਸੁਣੀ ਜਾਏਗੀ। ਜਦ ਸੰਜੇ ਜੀ ਕੋਲ ਤਾਕਤ ਹੋਏਗੀ ਤਾਂ ਲੋਕਾਂ ਨੂੰ ਮਹਿਸੂਸ ਹੋਏਗਾ ਇਸ ਚੀਜ਼ ਦੀ ਕਿ ਉਹਨਾਂ ਦੀ ਸੁਣਵਾਈ ਹੋ ਰਹੀ ਹੈ।
ਸਰ, ਇੱਕ ਪਾਸੇ ਬੀਜੇਪੀ ਕਹਿ ਰਹੀ ਹੈ ਚਾਰ ਸੌ ਪਾਰ, ਅਬ ਕੀ ਬਾਰ ਚਾਰ ਸੌ ਪਾਰ, ਤੇ ਦੂਜੇ ਪਾਸੇ ਓਪੋਜੀਸ਼ਨ ਕਹਿ ਰਹੀ ਹੈ ਡੈਮੋਕ੍ਰੇਸੀ ਖਤਰੇ ਦੇ ਵਿੱਚ ਹੈ। ਇਹ ਦੋਨਾਂ ਗੱਲਾਂ ਤੁਹਾਨੂੰ ਇਸ ਬਾਰੇ ਕੀ ਕਹਿਣਾ ਚਾਹੋਗੇ?
ਜਿੰਨਾ ਲੋਕਤੰਤਰ ਦਾ ਰੱਖਿਆ ਬੀਜੇਪੀ ਕਰ ਸਕਦੀ ਹੈ ਨਾ, ਤੁਸੀਂ ਕਾਂਗਰਸ ਦੇ ਮੈਨੀਫੈਸਟੋ ਦੇਖ ਲਓ। ਮੈਂ ਅੱਜ ਕਾਂਗਰਸ ਨੂੰ ਪੁੱਛਣਾ ਚਾਹਨਾ, ਲੋਕਤੰਤਰ ਇਹਨਾਂ ਨੇ ਆਪਣੇ ਮੈਨੀਫੈਸਟੋ ਦਾ ਨਾਮ ਰੱਖਿਆ ਨਿਆਂ ਪੱਤਰ। ਹਾਂ, ਚੁਰਾਸੀ ਦੇ ਦੰਗਿਆਂ ਵਾਲਿਆਂ ਦਾ ਨਿਆਂ ਕਿੱਥੇ ਗਿਆ? ਲੋਕਤੰਤਰ ਦੀ ਇਹ ਗੱਲ ਕਰਦੇ ਆ। ਭੋਪਾਲ ਗੈਸ ਕਾਂਡ ਦਾ ਨਿਆਂ ਕਿੱਥੇ ਗਿਆ? ਭਜਾਤਾ ਇਹਨਾਂ ਨੇ। ਇਹ ਨਿਆਂ ਦੀ ਗੱਲ ਕਰਦੇ ਆ। ਇਹਨਾਂ ਨੂੰ ਨਿਆਂ ਦੀ ਗੱਲ ਕਰਨਾ ਸ਼ੋਭਾ ਨਹੀਂ ਦਿੰਦਾ। ਡੈਮੋਕ੍ਰੇਸੀ ਜੇ ਸੁਰੱਖਿਅਤ ਹੈ ਤਾਂ ਬੀਜੇਪੀ ਰਾਜ ਵਿੱਚ ਹੈ। ਤਿੰਨ ਸੌ ਸੱਤਰ ਹਟਾ ਕੇ ਇਹ ਬੀਜੇਪੀ ਨੇ ਸਾਬਿਤ ਕਰਿਆ ਕਿ ਡੈਮੋਕ੍ਰੇਸੀ ਦੀ ਰੱਖਿਆ ਬੀਜੇਪੀ ਦਾ ਅਹੁਦੇਦਾਰ, ਬੀਜੇਪੀ ਦਾ ਨੇਤਾ ਹੀ, ਬੀਜੇਪੀ ਸਰਕਾਰ ਹੀ ਕਰ ਸਕਦੀ ਹੈ। ਬੀਜੇਪੀ ਦੀ ਆਈਡੀਓਲੋਜੀ ਹੀ ਉਸ ਆਈਡੀਓਲੋਜੀ ਤੇ ਹੈਗੀ ਹੈ ਕਿ ਜੇ ਤਿੰਨ ਸੌ ਸੱਤਰ ਹਟਿਆ, ਜਿਹੜੇ ਉੱਥੇ ਐਸਸੀ ਸਮਾਜ ਦੇ ਬੰਦੇ ਸੀਗੇ, ਉੱਥੇ ਦੇ ਨਾਗਰਿਕ ਕਸ਼ਮੀਰ ਦੇ, ਜੇ ਉਹ ਐਮ ਬੀ ਬੀ ਐਸ ਵੀ ਕਰ ਜਾਣ, ਜੇ ਪੜ੍ਹ ਲਿਖ ਵੀ ਜਾਣ, ਉਹਨਾਂ ਕੋਲ ਇੰਨੀ ਅਥਾਰਟੀ ਨਹੀਂ ਸੀਗੀ ਕਿ ਉਹ ਕਿ ਕੋਈ ਹੋਰ ਨੌਕਰੀ ਕਰ ਲੈਣ। ਉਹਨਾਂ ਦੇ ਲਾਅ ਵਿੱਚ ਸੀਗਾ ਕਿ ਉਹਨਾਂ ਨੂੰ ਸਫਾਈ ਕਰਮਚਾਰੀ ਹੀ ਬਣਨਾ ਪਏਗਾ। ਕਾਂਗਰਸ ਇਹ ਡੈਮੋਕ੍ਰੇਸੀ ਦੇਣਾ ਚਾਹੁੰਦੀ ਹੈ। ਲੋਕਤੰਤਰ ਕੀ ਹੁੰਦਾ ਹੈ, ਇਹ ਸਾਨੂੰ ਕਾਂਗਰਸ ਤੋਂ ਸਿੱਖਣ ਦੀ ਲੋੜ ਨਹੀਂ ਹੈਗੀ। ਲੋਕਤੰਤਰ ਕੀ ਹੁੰਦਾ, ਇਹ ਮੋਦੀ ਜੀ ਨੇ ਸਾਬਿਤ ਕਰਿਆ। ਮੋਦੀ ਜੀ ਲੋਕਤੰਤਰ ਦੇ ਸਭ ਤੋਂ ਬੜੇ ਰਕਸ਼ਕ ਹੈ। ਇਹ ਚੀਜ਼ ਸਮਝ ਆਉਂਦੀ ਹੈ ਜਦੋਂ ਵਿਦੇਸ਼ਾਂ ਵਿੱਚ ਵੀ ਝੰਡਾ ਤਿਰੰਗਾ ਲੈ ਕੇ ਤਿਰੰਗੇ ਦੀ ਸ਼ਾਨ ਕਿੱਦਾਂ ਵਧਾਣੀ ਹੈ, ਇਹ ਮੋਦੀ ਜੀ ਦੀ ਲੀਡਰਸ਼ਿਪ ਤੋਂ ਜ਼ਿਆਦਾ ਕੋਈ ਨਹੀਂ ਦੱਸ ਸਕਦਾ। ਜਦੋਂ ਤਿਰੰਗਾ ਲੈ ਕੇ ਵਿਦੇਸ਼ਾਂ 'ਚ ਵੀ ਮੇਰੇ ਦੇਸ਼ ਦਾ ਸਟੂਡੈਂਟ ਸੁਰੱਖਿਅਤ ਨਿਕਲਿਆ, ਤਿਰੰਗੇ ਨੂੰ ਡੈਮੋਕ੍ਰੇਸੀ ਕਿੱਦਾਂ ਮਤਲਬ ਮਜ਼ਬੂਤ ਰੱਖਣਾ, ਇਹ ਮੋਦੀ ਸਰਕਾਰ ਜਾਣਦੀ ਹੈ। ਇਹ ਮੋਦੀ ਸਰਕਾਰ ਜਾਣਦੀ ਹੈ। ਜਦੋਂ ਅਫਗਾਨਿਸਤਾਨ ਵਿੱਚ ਦੰਗੇ ਹੋਏ, ਜਦੋਂ ਅਫਗਾਨਿਸਤਾਨ ਦੀ ਸਰਕਾਰ ਬਦਲੀ, ਤਾਂ ਗੁਰੂ ਗ੍ਰੰਥ ਸਾਹਿਬ ਨੂੰ ਸਨਮਾਨ ਦੇ ਕੇ ਕਿੱਦਾਂ ਹਿੰਦੁਸਤਾਨ 'ਚ ਵਾਪਸ ਲੈ ਕੇ, ਪੈਸੇ ਦਾ ਹਿਸਾਬ ਨਹੀਂ ਲਾਇਆ, ਸਨਮਾਨ ਮਿਲਣਾ ਚਾਹੀਦਾ ਮੇਰੇ ਰੱਬ ਨੂੰ, ਗੁਰੂ ਗੁਰੂ ਸਪੈਸ਼ਲ ਗੇਮ। ਇਹ ਡੈਮੋਕ੍ਰੇਸੀ ਕਿੱਦਾਂ ਰੱਖਿਆ ਕਰਨੀ ਹੈ, ਇਹ ਮੋਦੀ ਸਰਕਾਰ ਨੂੰ ਬੜੀ ਅੱਛੀ ਤਰੀਕੇ ਨਾਲ ਆਉਂਦਾ। ਸਾਨੂੰ ਕਾਂਗਰਸ ਤੋਂ ਸਿੱਖਣ ਦੀ ਲੋੜ ਨਹੀਂ ਹੈ।
ਸਰ, ਅੰਤ 'ਚ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ as a spokesperson B J P ਦੇ? ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਸਪੋਕਸਪਰਸਨ ਨਹੀਂ, ਐਜ਼ ਏ ਸੇਵਾਦਾਰ ਮੰਨੀ ਜੀ ਗੱਲ ਕਰੂੰਗਾ। ਅਸੀਂ ਅਹੁਦਾ ਸਿਰਫ ਇੱਕ ਕੰਮ ਦੀ ਡਿਸਟ੍ਰੀਬਿਊਸ਼ਨ ਹੈਗੀ ਹੈ, ਅਦਰਵਾਈਜ਼ ਅਸੀਂ ਸਾਰੇ ਹੀ ਜਨਤਾ ਦੇ ਸੇਵਕ ਹੈਗੇ ਆ। ਮੋਦੀ ਜੀ ਪ੍ਰਧਾਨ ਸੇਵਕ ਕਹਿੰਦੇ ਆਪਣੇ ਆਪ ਨੂੰ, ਅਸੀਂ ਸਾਰੇ ਹੀ ਸੇਵਾਦਾਰ ਹੈਗੇ ਆ। ਮੈਂ ਇਹੀ ਬੇਨਤੀ ਕਰੂੰਗਾ ਸਾਰੀ ਜਨਤਾ ਨੂੰ ਕਿ ਅਗਰ ਅਗਰ ਤੁਹਾਨੂੰ ਇਹ ਦੇਸ਼ ਵੱਧਦਾ ਫੁੱਲਦਾ ਚਾਹੀਦਾ, ਪੂਰੇ ਵਰਲਡ ਵਿੱਚ ਜੇ ਤੁਹਾਨੂੰ ਹਿੰਦੁਸਤਾਨ ਦਾ ਨਾਮ ਚਾਹੀਦਾ, ਆਪਣੇ ਆਪ ਨੂੰ ਜੇ ਤੁਸੀਂ ਸੁਰੱਖਿਅਤ ਰੱਖਣਾ ਚਾਹੁੰਦੇ ਹੋ, ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਬੱਚਿਆਂ ਦਾ ਭਵਿੱਖ ਉਜਵਲ ਚਾਹੀਦਾ, ਜੇ ਤੁਹਾਨੂੰ ਲੱਗਦਾ ਕਿ ਹਰ ਪਰਿਵਾਰ ਨੂੰ ਮੈਡੀਕਲ ਸੁਰੱਖਿਆ ਸੁਨਿਸ਼ਚਿਤ ਹੋਵੇ, ਇਹ ਚਾਹੀਦਾ, ਜੇ ਤੁਹਾਨੂੰ ਚਾਹੀਦਾ ਕਿ ਤੁਹਾਡੇ ਬੱਚੇ ਅੱਛੀ ਨੌਕਰੀਆਂ ਕਰਨ, ਅੱਛਾ ਪੜ੍ਹਾਈ ਕਰਨ, ਤੇ ਤੁਹਾਨੂੰ ਮੋਦੀ ਸਰਕਾਰ ਨੂੰ ਹੋਰ ਮਜ਼ਬੂਤ ਕਰਨਾ ਪਏਗਾ। ਮੋਦੀ ਸਰਕਾਰ ਜਿਹੜੀ ਗਰੰਟੀ ਦਿੰਦੀ ਹੈ, ਉਹ ਗਰੰਟੀ ਪੂਰੀ ਕਰਦੀ ਹੈ। ਤੇ ਆਉਣ ਵਾਲੇ ਟਾਈਮ ਵਿੱਚ ਇਹ ਟ੍ਰੇਲਰ ਹੈ, ਆਉਣ ਵਾਲੇ ਟਾਈਮ 'ਚ ਤੁਸੀਂ ਹੋਰ ਪੰਜ ਸਾਲਾਂ 'ਚ ਮੋਦੀ ਸਰਕਾਰ ਦੀ ਫਿਲਮ ਦੇਖੋਗੇ, ਜਿਹੜੀ ਤਰੱਕੀ ਵਾਸਤੇ ਹੋਏਗੀ, ਵਿਕਾਸ ਵਾਸਤੇ ਹੋਏਗੀ। ਬਹੁਤ ਬਹੁਤ ਧੰਨਵਾਦ।
Thank you sir, ਸਤਿ ਸ਼੍ਰੀ ਅਕਾਲ। ਇਹ ਸੀ ਸਾਡੇ ਨਾਲ ਨਰੇਸ਼ ਅਰੋੜਾ ਜੀ, ਚੰਡੀਗੜ੍ਹ ਤੋਂ ਸਪੋਕਸਪਰਸਨ ਬੀਜੇਪੀ ਦੇ। ਧੰਨਵਾਦ ਤੁਹਾਡਾ। ਸੈਵਨ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।